ਆਪਾਂ ਫਾਰਮ ਬਾਰੇ ਸਮਝ ਲਿਆ ਤੇ ਹੈਚਰੀ ਬਾਰੇ ਵੀ ਸਮਝ ਲਿਆ ਹਨਾ, ਵੀ ਬੱਚਾ ਕਿਹੋ ਜਿਹਾ ਲੈਣਾ ਤੇ ਕਿੱਥੋਂ ਲੈਣਾ। ਹੁਣ ਆਪਾਂ ਪਾਣੀ ਦੀ ਗੱਲ ਕਰਾਂਗੇ। ਪੋਲਟਰੀ ਦੇ ਵਿੱਚ ਪਾਣੀ ਦੀ ਬਹੁਤ ਮਹੱਤਤਾ ਹੈ। ਵੈਸੇ ਤਾਂ ਸਾਰੇ ਫਾਰਮਾਂ ਦੇ ਵਿੱਚ, ਚਾਹੇ ਗੋਟ ਫਾਰਮ ਹੈ ਚਾਹੇ ਡੇਅਰੀ ਫਾਰਮ ਹੈ, ਪਾਣੀ ਦੀ ਬਹੁਤ ਮਹੱਤਤਾ। ਹਰੇਕ ਜਾਨਵਰ ਨੂੰ, ਹਰੇਕ ਇਨਸਾਨ ਨੂੰ ਪਾਣੀ ਇੱਕ ਜੀਵਨ ਆਪਣਾ। ਪਾਣੀ ਤੋਂ ਬਿਨਾਂ ਜੀਵਨ ਨਹੀਂ ਹੈਗਾ ਧਰਤੀ ਦੇ ਉੱਤੇ, ਤੇ ਜ਼ਰੂਰੀ ਜ਼ਰੂਰੀ ਹੈ। ਵੱਡੇ ਜਾਨਵਰਾਂ 'ਚ ਵੀ ਜੇ ਪਾਣੀ ਵੱਧ ਪੀਂਦੇ, ਜਿਹੜੇ ਡੇਅਰੀ ਫਾਰਮ ਦੇ ਵਿੱਚ ਆ ਲਾ ਲਓ, ਜਿਵੇਂ ਗਾਵਾਂ ਮੱਝਾਂ, ਜਿਹੜੇ ਜ਼ਿਆਦਾ ਪਾਣੀ ਪੀਂਦੇ ਆ, ਉਹਨਾਂ ਦੁੱਧ ਦੀ ਮਾਤਰਾ ਜਾਂ ਉਹਦੀ ਗਰੋਥ ਉਹਨਾਂ ਦੀ ਦੂਸਰੇ ਆਮ ਜਾਨਵਰਾਂ ਜਿਹੜੇ ਪਾਣੀ ਘੱਟ ਪੀਂਦੇ ਉਹਨਾਂ ਨਾਲੋਂ ਜ਼ਿਆਦਾ ਹੋਊਗੀ, ਦੁੱਧ ਵੀ ਜ਼ਿਆਦਾ ਹੋਊ। ਪਰ ਪੋਲਟਰੀ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਇਹਦੀ। ਸਭ ਤੋਂ ਪਹਿਲਾਂ ਸਮਝੀਏ ਆਪਾਂ, ਅੰਡੇ 'ਚ 65% ਪਾਣੀ ਹੁੰਦਾ, ਚੂਚੇ 'ਚ 85% ਪਾਣੀ ਹੁੰਦਾ, ਮੁਰਗੀ ਵਿੱਚ 55% ਪਾਣੀ ਹੁੰਦਾ। ਹੁਣ ਇਹ ਨੁਕਸਾਨ ਕਿਵੇਂ ਕਰ ਸਕਦਾ ਆਪਣੇ ਫਾਰਮ ਦਾ, ਪਾਣੀ ਕਿਵੇਂ ਨੁਕਸਾਨ ਕਰ ਸਕਦਾ, ਇਹਦੀ ਕਿਉਂ ਜ਼ਰੂਰੀ ਹੈ, ਜ਼ਰੂਰਤ ਕਿਉਂ ਹੈ? ਇੱਦਾਂ ਵੀ ਜੇ 20% ਵੀ ਪਾਣੀ ਦੀ ਮਾਤਰਾ ਘੱਟ ਗਈ ਜਾਨਵਰ ਚੋਂ, ਤਾਂ ਤੁਹਾਨੂੰ ਇਹਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ, ਮੌਤ ਦਰ ਵੀ ਵੱਧ ਸਕਦੀ ਹੈ ਇਹਦੇ ਨਾਲ, ਯਾਨੀ ਕਿ ਮੌਤ ਆ ਜਾਂਦੀ ਹੈ। 20% ਪਾਣੀ ਘੱਟ ਗਿਆ ਜੇ ਮੁਰਗੀ ਜੋ ਮਰ ਜਾਂਦੀ ਹੈ, ਐਡੀ ਵੱਡੀ ਮੋਰਟੈਲਿਟੀ ਆ ਜਾਂਦੀ ਹੈ 20% ਪਾਣੀ ਨਾਲ। ਇਸੇ ਲਈ ਕੀ ਕਰਨਾ ਤੁਸੀਂ, 24 ਘੰਟੇ ਪਾਣੀ ਤੁਹਾਡੇ ਫਾਰਮ ਵਿੱਚ ਅਵੇਲੇਬਲ ਬਰਡ ਲਈ ਹੋਣਾ ਚਾਹੀਦਾ। ਇੱਕ ਟਾਈਮ ਫੀਡ ਨਾ ਹੋਊਗੀ ਚੱਲ ਜੂਗੀ, ਇੱਕ ਟਾਈਮ ਫੀਡ, ਵੈਸੇ ਫੀਡ ਹੋਣੀ ਚਾਹੀਦੀ ਹੈ, ਜ਼ਰੂਰੀ ਹੈ, ਜੇ ਇੱਕ ਟਾਈਮ ਫੀਡ ਨਾ ਵੀ ਹੋਊ ਚੱਲ ਜੂ, ਪਰ ਪਾਣੀ 24 ਘੰਟੇ ਹੋਣਾ ਚਾਹੀਦਾ ਉੱਥੇ, 24 ਘੰਟੇ ਹਾਜ਼ਰ ਚਾਹੀਦਾ। ਪਾਣੀ ਦੀ ਮਹੱਤਤਾ ਇੰਨੀ ਵੱਡੀ ਹੈ, ਜੇ 20% ਪਾਣੀ ਘੱਟ ਗਿਆ ਤੁਹਾਡੇ ਬਰਡ ਚੋਂ ਤਾਂ ਉਹਦੀ ਮੌਤ ਪੱਕੀ ਹੈ 100%। 24 ਘੰਟੇ ਪਾਣੀ। ਇੱਕ ਪਾਣੀ ਮਹੱਤਤਾ ਹੋਰ ਆ, ਜਿਵੇਂ ਪਾਣੀ ਆਪਾਂ ਨੂੰ ਚਾਹੀਦਾ ਉਵੇਂ ਬਰਡ ਨੂੰ ਚਾਹੀਦਾ। ਪੀਐਚ ਇਹਦੀ 6 ਹੋਣੀ ਚਾਹੀਦੀ ਹੈ ਤੇ TDS 1000 ਤੋਂ ਵੱਧ ਨਹੀਂ ਹੋਣੀ ਚਾਹੀਦੀ TDS। ਇਹ ਚੈੱਕ ਕਰਾਉਣਾ ਹੀ ਕਰਾਉਣਾ ਤੁਸੀਂ, ਲਾਜ਼ਮੀ ਹੈ। ਜਿੱਥੇ ਫਾਰਮ ਪਾਉਣਾ ਉੱਥੋਂ ਦਾ ਪਾਣੀ ਚੈੱਕ ਕਰਾਉਣਾ ਹੀ ਕਰਾਉਣਾ, ਕਿਉਂਕਿ ਜੇ ਇਹ ਚੀਜ਼ਾਂ ਦੀ ਹੇਠ ਉੱਤ ਹੁੰਦੀ ਹੈ ਤਾਂ ਤੁਹਾਡੇ ਬਰਡ ਦੀ ਮੋਰਟੈਲਿਟੀ ਆਊਗੀ ਆਊਗੀ, ਉੱਥੇ ਕਾਮਯਾਬ ਨਹੀਂ ਹੋ ਸਕਦਾ ਛੇਤੀ ਛੇਤੀ ਆਪਣਾ ਫਾਰਮ। ਠੀਕ ਹੈ ਜੀ, ਇਹ ਚੈੱਕ ਕਰਨਾ ਹੀ ਕਰਨਾ। ਹੁਣ 24 ਘੰਟੇ ਮੈਂ ਕਿਹਾ ਪਾਣੀ ਹੋਣਾ ਚਾਹੀਦਾ ਹੈ। ਮੰਨ ਲਓ 1.5 ਤੋਂ 2 ਘੰਟੇ ਹਨਾ ਤੁਸੀਂ ਪਾਣੀ ਪਾਉਣਾ ਭੁੱਲ ਗਏ ਜਾਂ ਚੱਕਤਾ ਪਾਣੀ ਜਾਂ ਭੁੱਲ ਗਏ, 1.5 ਤੋਂ 2 ਘੰਟੇ ਪਾਣੀ ਮਿਲਿਆ ਨਹੀਂ ਬਰਡ ਨੂੰ, ਹਨਾ, ਤਾਂ ਇਹਦੇ ਨਾਲ ਕੀ ਨੁਕਸਾਨ ਹੋਣਾ ਤੁਹਾਡਾ, ਇਹ ਦੱਸ ਦਿਓ ਮੈਂ ਤੁਹਾਨੂੰ ਕੀ ਨੁਕਸਾਨ ਹੋ ਸਕਦਾ ਤੇ ਕੀ ਨੁਕਸਾਨ ਹੋਣਾ ਤੁਹਾਡਾ। ਜਿਹੜੇ ਤਾਂ ਮੀਟ ਵਾਲੇ ਆ, ਉਹਨਾਂ ਦੀ ਮੀਟ ਦਰ ਘਟ ਜੂ, ਅੰਡਿਆਂ ਦਾ ਅੰਡਾ ਦਰ ਘਟ ਜੂ, ਮੀਟ ਵਾਲਿਆਂ ਦੀ ਮੀਟ ਦਰ ਘਟ ਜੂ, ਯਾਨੀ ਕਿ ਉਹਨਾਂ ਦਾ ਮੀਟ ਘੱਟ ਨਿਕਲੂਗਾ ਉਹਦੇ ਵਿੱਚੋਂ, ਵਜਨ ਘੱਟ ਨਿਕਲੂ। ਅੰਡਿਆਂ ਵਾਲਿਆਂ ਵਿੱਚੋਂ ਅੰਡਾ ਘੱਟ ਨਿਕਲੂ, ਅੰਡਾ ਘੱਟ ਦੇਣ ਲੱਗ ਜਾਣਗੇ ਜਿਹੜੇ ਆਪਣੇ ਲੇਅਰ ਬਰਡ ਹੈ। ਇਹ ਨੁਕਸਾਨ ਆ ਜਿਹੜਾ ਆਪਾਂ 1 ਤੋਂ 2 ਘੰਟੇ ਪਾਣੀ ਚੱਕਤਾ, ਆਪਣੇ ਲਈ ਕੋਈ ਵੱਡੀ ਖਾਸ ਗੱਲ ਨਹੀਂ, ਆਪਾਂ ਸਮਝਦੇ ਹਾਂ ਕੋਈ ਵੱਡੀ ਖਾਸ ਗੱਲ ਨਹੀਂ, ਪਰ ਇਹ ਖਾਸ ਗੱਲ ਕਿਵੇਂ ਆ? ਜਿਹੜਾ 1.5 ਤੋਂ 2 ਘੰਟੇ ਪਾਣੀ ਨਹੀਂ ਮਿਲਿਆ ਬਰਡ ਨੂੰ, ਇਹਦਾ ਅਸਰ 1 ਤੋਂ 2 ਹਫ਼ਤੇ ਬਰਡ ਦੇ ਵਿੱਚ ਰਹਿਣਾ। ਇਹਦਾ ਅਸਰ ਹੈ ਜਿਹੜਾ 1 ਤੋਂ 2 ਹਫ਼ਤੇ ਬਰਡ ਦੇ ਵਿੱਚ ਅਸਰ ਰਹਿਣਾ ਇਹਦਾ। ਇਹ ਅਸਰ ਇਹੀ ਹੈ, ਅੰਡਾ ਦਰ ਘਟ ਜੂ, ਮੀਟ ਦਰ ਘਟ ਜੂ। ਇਹ ਨੁਕਸਾਨ ਬਹੁਤ ਜ਼ਿਆਦਾ ਆ। ਇਸ ਲਈ ਪਾਣੀ ਹਰ ਵਕਤ ਅਵੇਲੇਬਲ ਹੋਣਾ ਚਾਹੀਦਾ। ਪਾਣੀ ਦਾ ਪੀਐਚ ਵੈਲਿਊ ਤੇ TDS ਜਿਵੇਂ ਮੈਂ ਤੁਹਾਨੂੰ ਦੱਸਿਆ ਸਹੀ ਹੋਣਾ ਚਾਹੀਦਾ, ਚੈੱਕ ਕਰਾ ਕੇ ਰੱਖਣਾ। ਸਭ ਤੋਂ ਪਹਿਲਾਂ ਪਾਣੀ ਜ਼ਰੂਰੀ ਆ। ਫਾਰਮ ਪਾਉਣ ਤੋਂ ਪਹਿਲਾਂ ਪਾਣੀ ਪਤਾ ਕਰੋ ਉੱਥੇ ਪਾਣੀ ਕਿੱਦਾਂ ਦਾ। ਜੇ ਤੁਹਾਡਾ ਪਾਣੀ ਸਹੀ ਨਹੀਂ, ਰਹਿਣ ਦਿਓ, ਫਾਰਮ ਕਰਨ ਨੂੰ ਨਹੀਂ ਕਾਮਯਾਬ ਹੋਣਾ, ਬੇਸ਼ੱਕ ਨਾ ਕਰਿਓ। ਜੇ ਤੁਹਾਡਾ ਪਾਣੀ ਸਹੀ ਨਹੀਂ ਤਾਂ ਨਾ ਕਰਿਓ, ਤਾਂ ਫਿਰ ਤੁਹਾਡਾ ਨਹੀਂ ਕਾਮਯਾਬ ਹੋਣਾ ਉੱਥੇ ਫਾਰਮ ਜਿੱਥੇ ਪਾਣੀ ਨਹੀਂ ਸਹੀ। ਇਸੇ ਲਈ ਪਹਿਲਾਂ ਪਾਣੀ ਦੀ ਚੈੱਕਅਪ ਕਰਾਇਓ, ਫੇਰ ਜ਼ਰੂਰੀ ਹੈ। ਇੱਕ ਟਾਈਮ ਫੀਡ, ਮੈਂ ਜਿਵੇਂ ਪਹਿਲਾਂ ਹੀ ਦੱਸਿਆ, ਫੀਡ ਰਹਿ ਜੇ ਕੋਈ ਗੱਲ ਨਹੀਂ, ਚੱਲ ਜੂਗੀ, ਪਰ ਪਾਣੀ ਵਧੀਆ ਸਾਫ਼ ਤੇ 24 ਘੰਟੇ ਹੋਣਾ ਚਾਹੀਦਾ ਹੈ। ਕਈ ਵਾਰੀ ਬਰਡ ਨੂੰ ਆਦਤ ਹੁੰਦੀ ਹੈ, ਛੋਟੇ ਬੱਚੇ ਨੂੰ ਆਦਤ ਹੁੰਦੀ ਹੈ, ਪਾਣੀ ਦੇ ਵਿੱਚ ਵੜ ਜਾਂਦਾ, ਬਿੱਠਾਂ ਪਾਣੀ ਦੇ ਵਿੱਚ ਕਰ ਦਿੰਦਾ। ਤਾਂ ਤੁਸੀਂ ਪਾਣੀ ਸਾਫ਼ ਰੱਖਣਾ ਹਰ ਵਕਤ, ਸਾਫ਼ ਭਾਂਡੇ ਕਰਕੇ ਸਾਫ਼ ਰੱਖਣਾ, ਗੰਦਾ ਪਾਣੀ ਨਹੀਂ ਪਿਆਉਣਾ। ਜਿਹੋ ਜਿਹਾ ਪਾਣੀ ਆਪਾਂ ਆਪ ਪੀਂਦੇ ਹਾਂ, ਉਹੋ ਜਿਹਾ ਪਾਣੀ ਹੀ ਬਰਡ ਨੂੰ ਚਾਹੀਦਾ। ਇਹ ਸਮਝਣਾ ਜੇ ਤੁਸੀਂ ਪੋਲਟਰੀ ਫਾਰਮ ਦੇ ਵਿੱਚ ਕਾਮਯਾਬ ਹੋਣਾ, ਇਹ ਸਮਝਣਾ ਵੀ ਜਿਹੋ ਜਿਹਾ ਮੈਂ ਆਪ ਹਾਂ, ਉਹੋ ਜਿਹਾ ਮੇਰੇ ਲਈ ਬਰਡ ਹੈ। ਇਹ ਨਹੀਂ ਹੈਗਾ ਇਹ ਬਿੱਠਾਂ ਨਾਲ ਤੁਹਾਡਾ ਡਰਿੰਕਰ ਭਰਿਆ ਪਿਆ ਤੇ ਬਿੱਠਾਂ ਵਾਲਾ ਪਾਣੀ ਉਹ ਪੀ ਜਾਂਦੇ ਆ, ਤਾਂ ਫਿਰ ਬਿਮਾਰ ਹੀ ਹੋਣਗੇ ਬਰਡ ਆਪਣੇ, ਮੋਰਟੈਲਿਟੀ ਤਾਂ ਆਊ ਆਊ। ਤਾਂ ਜਦੋਂ ਵੀ ਤੁਹਾਨੂੰ ਲੱਗਦਾ ਤਾਂ ਹਰ ਵਾਰੀ ਸਾਫ਼ ਪਾਣੀ ਤੇ ਤਾਜ਼ਾ ਪਾਣੀ ਉਹਨਾਂ ਨੂੰ ਭਰੋ, ਤਾਜ਼ਾ ਪਾਣੀ ਰੱਖੋ। ਇਹ ਨਹੀਂ ਹੈਗਾ ਵੀ ਠੰਡਾ ਵਿੱਚ ਜ਼ਿਆਦਾ ਠੰਡਾ ਰੱਖ ਦਿਓ ਤੇ ਗਰਮੀ ਵਿੱਚ ਜ਼ਿਆਦਾ ਗਰਮ ਰੱਖ ਦਿਓ। ਨੋਰਮਲ ਤੇ ਤਾਜ਼ਾ ਪਾਣੀ ਰੱਖੋ ਵਧੀਆ, ਜਿਹਦੇ ਨਾਲ ਬਰਡ ਦੀ ਗਰੋਥ ਵੀ ਵਧੀਆ ਹੋਊ ਤੇ ਤੁਹਾਨੂੰ ਐਗ ਦਰ ਜਾਂ ਮੀਟ ਦਰ ਵੀ ਵਧੀਆ ਮਿਲੂਗੀ। ਤਾਂ ਇਹ ਪਾਣੀ ਦੀ ਮਹੱਤਤਾ ਹੈਗੀ ਪੋਲਟਰੀ ਦੇ ਵਿੱਚ, ਤੇ ਇੱਦਾਂ ਪਾਣੀ ਬਾਰੇ ਰੱਖ ਸਕਦੇ ਹੋ। ਪਾਣੀ ਦੀ ਬਹੁਤ ਵੱਡੀ ਇੱਕ ਦੇਣ ਹੈ, ਹਨਾ, ਆਪਾਂ ਨੂੰ, ਇੱਕ ਜੀਵਨ ਆਪਣਾ, ਇਸ ਲਈ ਪਾਣੀ ਜ਼ਰੂਰੀ ਹੈ। ਤਾਂ ਸੋ ਇਹ ਤਾਂ ਸਮਝ ਲੱਗਿਆ, ਤਾਂ ਅੱਗੇ ਆਪਾਂ ਹੁਣ ਅੱਗੇ ਗੱਲ ਕਰਦੇ ਹਾਂ।